ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀ ਜਿਹੜੀ ਵੀਡੀਓ ਵਿੱਚ ਕਲੈਕਸ਼ਨਾਂ ਨੇ, ਮੈਂ ਪਾਰਟੀ ਵੇਅਰ ਕਲੈਕਸ਼ਨਾਂ ਦੇ ਨਾਲ ਹੀ ਜਿਹੜੀਆਂ ਨੇ ਬੁਟੀਕ ਕਲੈਕਸ਼ਨਾਂ ਨੇ, ਬਹੁਤ ਸੋਹਣੇ ਰੰਗ ਨੇ। ਜ਼ਿਆਦਾਤਰ ਇਹ ਜਿਹੜੇ ਸੂਟ ਨੇ ਸਿੰਗਲ ਸਿੰਗਲ ਕਲਰ ਵਿੱਚ ਆਏ ਨੇ। ਅਗਰ ਕਿਸੇ ਵਿੱਚ ਰੰਗ ਹੈਗਾ ਤਾਂ ਮੈਂ ਇੱਥੇ ਐਡ ਕਰ ਦਿੱਤਾ, ਬਾਕੀ ਵਿੱਚ ਰੰਗ ਨਹੀਂ ਹੈਗਾ। ਰੇਟ ਸਭ ਦਾ ਡਿਫਰੈਂਟ ਡਿਫਰੈਂਟ ਹੈ। ਸੂਟ ਜਿਹੜੇ ਨੇ ਬੁਟੀਕ ਵਾਲੇ ਚੌਦਾਂ ਸੌ ਦੇ ਵਿੱਚ ਤੁਹਾਨੂੰ ਰੇਟ ਮਿਲ ਜਾਣਗੇ। ਇਹਨਾਂ ਦੇ ਜਿਹੜੇ ਰੰਗ ਨੇ ਡਾਰਕ ਟੋਨ ਵਿੱਚ ਆਉਣਗੇ ਸਾਰੇ, ਜਿਵੇਂ ਕਰਵਾ ਚੌਥ ਆ ਰਿਹਾ ਸਪੈਸ਼ਲ ਇਹਨਾਂ ਦਿਨਾਂ ਲਈ, ਵਿਆਹਾਂ ਸ਼ਾਦੀਆਂ ਲਈ, ਅੱਗੋਂ ਸਾਡੇ ਕੀ ਦਿਨ ਤਿਉਹਾਰ ਆ ਰਹੇ ਨੇ, ਉਹਨਾਂ ਲਈ ਸਪੈਸ਼ਲ ਸੂਟ ਨੇ। ਸੂਟ ਸਾਰੇ ਅਵੇਲੇਬਲ ਨੇ, ਰੰਗ ਬਹੁਤ ਪਿਆਰੇ ਨੇ। ਇਹ ਸੂਟ ਜਿਹੜਾ ਇੱਕ ਹਜ਼ਾਰ ਰੁਪਏ ਦੇ ਵਿੱਚ ਟੌਪ ਐਂਡ ਬਾਟਮ the collection ਮਿਲੇਗੀ। ਬਾਟਮ ਫੁੱਲ ਐਮਬਰੋਇਡਡ ਹੈ, ਸ਼ਰਟ ਫੁੱਲ ਐਮਬਰੋਇਡਡ ਹੈ, ਚਿਨੌਨ ਦੇ ਫੈਬਰਿਕ ਦੇ ਨਾਲ ਚਿਨੌਨ ਸ਼ਿਫੋਨ ਦਾ ਫੈਬਰਿਕ ਆਏਗਾ। ਬਹੁਤ ਪਿਆਰੇ ਰੰਗ ਨੇ ਤੇ ਜਿਹੜੇ ਰੰਗਾਂ ਵਿੱਚ ਥੋੜ੍ਹੀ ਬਹੁਤੀ ਕਨਫਿਊਜ਼ਨ ਹੈ ਉਹਨਾਂ ਦੇ ਬਾਰੇ ਵਿੱਚ ਜਿਹੜਾ ਉੱਪਰ ਰੰਗ ਇੱਥੇ ਐਡ ਕਰਕੇ ਉਹਨਾਂ ਦੇ ਨੇਮ ਦੇ ਨਾਲ ਐਡ ਕਰ ਦਿੱਤਾ, ਤਾਂ ਕਿ ਕਿਸੇ ਨੂੰ ਕੋਈ ਕਨਫਿਊਜ਼ਨ ਨਾ ਰਹੇ ਕਿ ਐਗਜ਼ੈਕਟ ਜਿਹੜਾ ਕਲਰ ਉਹ ਸੂਟ ਦਾ ਕਿਵੇਂ ਦਾ ਆਏਗਾ। ਸੂਟ ਜਿਹੜੇ ਨੇ ਇਹਨਾਂ ਦੇ ਵਿੱਚ ਸਾਰੇ, ਜਿਵੇਂ ਕਿ ਮੈਂ ਦੱਸਿਆ ਕਿ ਵੈਡਿੰਗ ਸਪੈਸ਼ਲ ਨੇ, ਵਿਆਹਾਂ ਸ਼ਾਦੀਆਂ ਲਈ ਸੂਟ ਆਏ ਨੇ। ਕਰਵਾ ਚੌਥ ਆ ਰਿਹਾ ਹੈ, ਉਹਨਾਂ ਲਈ ਵੀ ਕਲੈਕਸ਼ਨਾਂ ਨੇ। ਇਹ ਹੁਣ ਜਿਹੜੇ ਅੱਗੋਂ ਸੀਜ਼ਨ ਚੱਲਣਾ, ਇਹਦੇ ਦੇ ਵਿੱਚ ਜਿਹੜੇ ਆ ਕਿ ਵਿਆਹਾਂ ਲਈ ਸੂਟ ਬਹੁਤ ਪਿਆਰੇ ਤੇ ਸੋਹਣੇ ਨੇ। ਰੇਂਜ ਜਿਹੜੀ ਹੈ ਸਭ ਦੀ ਬੜੀ ਅਫੋਰਡੇਬਲ ਹੈ। ਤੁਸੀਂ ਸੂਟ ਨੂੰ ਬਾਈ ਕਰਨਾ ਚਾਹੁੰਦੇ ਹੋ ਜਾਂ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਮੈਂ ਆਪਣਾ number six two three nine two four five seven five zero add ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਹਰ ਰੇਂਜ, ਹਰ ਗਰੁੱਪ ਦੀਆਂ ਅਤੇ ਹਰ ਤਰ੍ਹਾਂ ਦੇ ਸੂਟਾਂ ਦੀ ਜਿਹੜੀ ਕਿ ਕਲੈਕਸ਼ਨਾਂ ਮੇਰੇ ਕੋਲ ਅਵੇਲੇਬਲ ਹੁੰਦੀਆਂ ਨੇ। ਤੁਸੀਂ ਜਿਸ ਵੀ ਰੇਂਜ ਦੇ ਵਿੱਚ ਸੂਟ ਕਹੋਗੇ ਤੁਹਾਨੂੰ ਮਿਲ ਜੇਗਾ। ਛੇ ਸੌ ਅੱਸੀ ਰੁਪਿਆਂ ਦੇ ਵਿੱਚ ਪੰਜ metre all over printed suit ਮਿਲੇਗਾ। ਜੇਕਰ ਤੁਹਾਨੂੰ ਪਲੇਨ ਫੈਬਰਿਕ ਚਾਹੀਦਾ ਤਾਂ ਉਹ ਵੀ ਮਿਲ ਜੇਗਾ। ਜੇਕਰ ਤੁਹਾਨੂੰ ਪ੍ਰਿੰਟਡ ਸੂਟ ਪਸੰਦ ਨੇ ਤਾਂ ਉਹ ਵੀ ਮਿਲ ਜਾਣਗੇ। ਕਢਾਈਆਂ ਵਾਲੇ ਜਿਹੜੇ ਮਸ਼ੀਨ ਦੀਆਂ ਕਢਾਈਆਂ ਵਾਲੇ ਨੇ ਉਹ ਵੀ ਮਿਲ ਜਾਣਗੇ ਅਤੇ ਹੈਂਡ ਵਰਕ ਵਾਲੀਆਂ ਜਿਹੜੀਆਂ ਬੁਟੀਕ ਦੀਆਂ ਕਲੈਕਸ਼ਨਾਂ ਹੁੰਦੀਆਂ ਨੇ ਉਹ ਵੀ ਮਿਲ ਜਾਣਗੀਆਂ। ਸੂਟ ਜਿਹੜੇ ਨੇ ਇਹਨਾਂ ਵਿੱਚ ਰੰਗ, ਫੈਬਰਿਕ, ਡਿਜ਼ਾਇਨ ਜਿੰਨਾ ਜਿੰਨਾ ਵਿੱਚ ਜੋ ਜੋ ਅਵੇਲੇਬਲ ਹੁੰਦਾ ਹੈ ਮੈਂ ਇੱਥੇ ਐਡ ਕਰ ਦਿੰਦੀ ਹਾਂ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਉਹਦੇ ਲਈ ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ। ਸਟੇਟਸ ਵੇਖਣਾ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਤੁਹਾਡਾ ਨੰਬਰ ਸੇਵ ਕਰ ਲਵਾਂਗੇ, ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦੇਣਾ। ਅਤੇ ਜੇਕਰ ਤੁਸੀਂ ਸੂਟ ਸੇਲ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਹੈ ਕਿ ਤੁਹਾਨੂੰ ਜਿਹੜੀਆਂ ਡੇਲੀ ਦੀਆਂ ਸੂਟਾਂ ਦੀਆਂ ਅਪਡੇਟ ਪੋਸਟਿੰਗ ਜਿਹੜੀਆਂ ਆ ਜਾਇਆ ਕਰਨਗੀਆਂ।
ਹਰ ਰੇਂਜ ਤੇ ਹਰ ਸਟਾਈਲ ਦੀਆਂ ਜਿਹੜੀਆਂ ਕਲੈਕਸ਼ਨਾਂ ਮੇਰੇ ਕੋਲ ਅਵੇਲੇਬਲ ਨੇ। ਕੋਈ ਵੀ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.